ਵਿਕੀਪਰੋਚਾ ਮੇਟੋ ਜੀ ਪ੍ਰਧਾਨ ਆਰਿਆ ਸਕੂਲ ਤੇ ਇਸੂਮ ਦੇਸ਼ਵਾਸੀਆਂ ਨੂੰ ਤੇ ਇਸ ਨੂੰ ਜਿੱਤਿਆ ਜੀ ਅਸੀਂ ਸਾਡੇ ਸਕੂਲ ਦੇ ਵਿੱਚ ਆਏ ਆ ਸਾਡੇ ਸਕੂਲ ਦੇ ਸਾਰੇ ਟੀਚਰ ਸਾਹਿਬਾਨ ਤੋਂ ਲੋਕਾਂ ਵੱਲੋਂ ਬਹੁਤ ਵਧੀਆ ਜਿਹੜਾ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਰੰਗੋਲੀਆਂ ਬਣਾਈ ਗਈਆਂ ਨੇ ਬੱਚੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਤੇ ਬੱਚਿਆਂ ਵਿੱਚ ਜਾ ਕੇ ਅਸੀਂ ਸਟਾਫ ਵੱਲੋਂ ਤੇ ਕਮੇਟੀ ਮੈਂਬਰਾਂ ਵੱਲੋਂ ਇਹੀ ਮੈਸੇਜ ਦਿੰਦਾ ਕਿ ਜਿਹੜੀ ਦੀਵਾਲੀ ਹੈ ਕਿ ਆਪਾਂ ਪਟਾਕੇ ਨਾ ਵਜਾ ਕੇ ਇੱਕ ਇੱਕ ਬੱਚਾ ਇੱਕ ਇੱਕ ਪੂਤਾ ਲਾਵੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਆਪਾਂ ਹਵਾ ਉਸਾਸ ਕਰ ਸਕੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਵਧੀਆ ਮੈਸੇਜ ਦੇ ਸਕੀਏ ਤੇ ਪੂਰੇ ਦੇਸ਼ ਵਾਸੀਆਂ ਨੂੰ ਵੀ ਅਸੀਂ ਇਹ ਅਪੀਲ ਕਰਨਾ ਚਾਹਾਂਗੇ ਵੀ ਜਿਹੜੇ ਆਪਾਂ ਗ੍ਰੀਨ ਦੀਵਾਲੀ ਬੜਾਈਏ ਆਨ ਵਾਲੀ ਪੀੜ੍ਹੀ ਲਈ ਆਪਾਂ ਦੇਖ ਹੀ ਰਹੇ ਹਾਂ ਕਿੰਨੀਆਂ ਬਿਮਾਰੀਆਂ ਚੱਲ ਰਹੀਆਂ ਨੇ ਹਸਪਤਾਲ ਭਰੇ ਹੋਏ ਨੇ ਇਹ ਚੀਜ਼ਾਂ ਤੋਂ ਆਪਾਂ ਤਾਹੀ ਰਹਿਤ ਹੋ ਸਕਦੇ ਹਾਂ ਜੇ ਆਪਾਂ ਇੱਕ ਇੱਕ ਬੂਟਾ ਲਾਵਾਂਗੇ ਤੇ ਆਪਣੇ ਲਵੇ ਨੇੜੇ ਦੇ ਆਪਾਂ ਵਾਤਾਵਰਣ ਨੂੰ ਸੁਸ਼ਟ ਰੱਖਾਂਗੇ ਤੇ ਆਪਣੇ ਬੱਚਿਆਂ ਨੂੰ ਵਧੀਆ ਮੈਸੇਜ ਦੇਵਾਂਗੇ ਤੇ ਸਮੂਹ ਸਮਾਜ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਗ੍ਰੀਨ ਦੀਵਾਲੀ ਬੜਾਈਏ ਮੈਂ ਮੂ ਸਟਾਫ ਵੱਲੋਂ ਆਰੀਆ ਸਕੂਲ ਕਮੇਟੀ ਨੂੰ ਅਤੇ ਇੱਥੇ ਆਏ ਹੋਰ ਜਿਹੜੇ ਸਾਡੇ ਮਹਿਮਾਨ ਸੀ ਉਹਨਾਂ ਨੂੰ ਆ Diwali ਦੇ ਮੌਕੇ ਤੇ ਬਧਾਈ ਦਿੰਦੀਆਂ ਮਿਸ ਕਰਮਾ ਦੇ ਵੀ ਬਧਾਈ ਦਿੰਦੀਆਂ ਤੇ ਹੁਣ ਪਰਮੀਆਂ ਮੇਰੇ ਵੱਲੋਂ ਬਧਾਈਆਂ ਔਰ ਮੈਂ ਹੀ ਸਨੇਹਾ ਦੇਣਾ ਚਾਹੁੰਗੀ ਕਿ ਇਸ ਸਾਲ ਅਸੀਂ ਪਟਾਕਾ ਰਹਿਤ Diwali ਮਨਾਈਏ ਅਤੇ ਹਰ ਘਰ ਇੱਕ ਇੱਕ ਪੌਦਾ ਜਰੂਰ ਲੱਗਣਾ ਚਾਹੀਦਾ ਹੈ ਤਾਂ ਕਿ ਸਵੱਛ ਵਾਤਾਵਰਨ ਹੋਏ اور ਪੋਲੂਸ਼ਨ ਦਾ ਕਿਦੋਂ ਕਟੇ। ਔਰ ਮੇਰੇ ਵੱਲੋਂ ਆਰਿਆ ਸਕੂਲ ਵੱਲੋਂ ਆਰਿਆ ਸਕੂਲ ਦੀ ਕਮੇਟੀ ਵੱਲੋਂ ਸਟਾਫ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਪਤਾ ਹੈ। ਸਟਾਫ ਮੈਂਬਰ ਐਂਡ ਆਲ ਗੈਸਟਰ ਆਲ ਟੀਚਰਸ ਮੇਰੀ ਤਰਫ ਤੋਂ ਸਭ ਨੂੰ ਇਹੀ ਸ਼ੁਭਕਾਮਨਾ ਹੈ ਕਿ ਇਸ ਵਾਰ ਦੀਵਾਲੀ ਹਰੀ ਹਰਿਤ ਮਨਾਈ ਜਾਵੇ ਜਿਸ ਕਾਰਨ ਨਾ ਜਿਆਦਾ ਧੂੰਆਂ ਦਾ ਨਾ ਪੋਲਿਊਸ਼ਨ ਹੋਵੇ ਔਰ ਨਾ ਹੀ ਕਿਸੇ ਦਾ ਨੁਕਸਾਨ ਹੋਵੇ ਜਿਸ ਨਾਲ ਕਿ ਜਿਸ ਨਾਲ ਅਸੀਂ ਜਿਹੜਾ ਪਟਾਕੇ ਆ ਲਈ ਪੈਸੇ ਖਰੀਦਦੇ ਹਾਂ ਉਹ ਅਸੀਂ ਹਰੀ ਹਰੀ ਦੀਵਾਲੀ ਮਨਾਈ ਜਾਵੇ ਜਿਸ ਨਾਲ ਅਸੀਂ ਆਪਣੇ ਘਰ ਦੀ ਡੈਕੋਰੇਸ਼ਨ ਅਤੇ ਹੋਰ ਕਈ ਤੇ ਹਦੀ ਮਠਾਈਆਂ ਦੇ ਵਾਸਤੇ ਅਸੀਂ ਕਾਫੀ ਉਹ ਕਰ ਸਕਦੇ ਹਾਂ ਜਿਸ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ ਅਤੇ ਜੋ ਕਿ ਪਿਆਰ ਦੇ ਅੱਜ ਦਾ ਤਿਹਾਰ ਹੈ ਜਿਹੜਾ ਆਪਾਂ ਦੀਵਾਲੀ ਸਾਰੇ ਦੁਨੀਆ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਬੰਦੀ ਛੋੜ ਦੇਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਆਪਾਂ ਵਿਸਕਰਮ ਦੇ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਰੇ ਦੁਨੀਆ ਇਹ ਤਿਹਾਰ ਹੈ ਜਿਹੜਾ ਇਹ ਸਾਰਿਆਂ ਨੂੰ ਇੱਕਜੁੱਟ ਕਰਕੇ ਇੱਕ ਸਾਜ ਖੁਸ਼ੀਆਂ ਵੰਡਣ ਦਾ ਮੌਕਾ ਦਿੰਦਾ ਹੈ ਇਹ ਤਿਹਾਰ ਕੱਲਾ ਐਦਾਂ ਨਹੀਂ ਹੈਗਾ ਵੀ ਆਪਾਂ ਕੋਈ ਪਟਾਕੇ ਚਲਾਉਣ ਵਾਲਾ ਇਹ ਹੋ ਹੈਗਾ ਗ੍ਰੀਨ ਦਿਵਾਲੀ ਆਪਾਂ ਇਸ ਵਾਰ ਕੋ ਕਰੀਏਗੀ ਪਲੈਨ ਆਪਾਂ ਸਭ ਗ੍ਰੀਨ ਦਿਵਾਲੀ ਮਨਾਈਏ ਇੱਕ ਇੱਕ ਬੂਟਾ ਹਰ ਇੱਕ ਘਰ ਵਿੱਚੋਂ ਲਾਉਣਾ ਜ਼ਰੂਰੀ ਹੈ ਤਾਂ ਜੋ ਜਿਹੜਾ ਆਪਣਾ এনवायरमेंट ਹੁਣ ਖਰਾਬ ਹੁੰਦਾ ਜਾਂਦਾ ਹੈ ਤਾਂ ਉਹ ਆਪਾਂ ਉਹਨੂੰ ਠੀਕ ਕਰ ਸਕੀਏ ਤਾਂ ਕਿ ਆਪਾਂ ਕਿਰਦਾਰਾ ਸਾਰਾ ਵਿਸ਼ਵ ਆਪਣਾ ਕਿਸੇ ਮਹਾਮਾਰੀ ਤੋਂ ਦੁਬਾਰਾ ਲਪੇਟ ਵਿੱਚ ਨਾ ਆ ਸਕੇ ਦੀਵਾਲੀ ਦੇ ਤੇ ਅੱਜ ਸਰਭਾਏ ਕਹਿਣਾ ਚਾਹਨੀ ਆ ਕਿ ਪਹਿਲਾ ਸਾਰਿਆਂ ਨੂੰ ਆਰਿਆ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਪੂਰੇ ਸਟਾਫ ਮੈਂਬਰਸ ਮਿਲੋ ਕਮੇਟੀ ਮੈਂਬਰਸ ਵੱਲੋਂ ਸਾਰਿਆਂ ਨੂੰ ਦੀਵਾਲੀ ਦੀ ਬਹੁਤ-ਬਹੁਤ ਸ਼ੁਭ ਕਾਮਨਾਵਾਂ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਦੀਵਾਲੀ ਦੇ ਮੌਕੇ ਤੇ ਅਸੀਂ ਭਟਾਕਿਆਂ ਤੋਂ ਰਾਹਤ ਇੱਕ ਹਰੀ ਦੀਵਾਲੀ ਮਨਾਈਏ ਤੇ ਆਉਣ ਵਾਲੀ ਪੀੜ੍ਹੀ ਲਈ ਆਪਣੇ ਲਈ ਆਕਸੀਜਨ ਦੇ ਸਾਰਿਆਂ ਦੀ ਮਤਲਬ ਆਕਸੀਜਨ ਨੂੰ ਬਚਾਈਏ ਤੇ ਆਪਣੀ ਆਉਣ ਵਾਲੀ ਪੀੜ੍ਹੀ ਲਈ ਇੱਕ ਆਲਾ-ਦਾਲਾ ਸਵਚਾ ਆਲਾਦਵਲਾ ਬਣਾਈਏ ਤੇ ਬਸ